ਹਾਂਜੀ ਇਹ ਤਰਨਤਾਰਨ ਪੁਲਿਸ ਵੱਲੋਂ ਨਿਰੰਤਰ ਜਿਹੜਾ ਮਾਏ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਸਿਲਸਿਲੇ ਦੇ ਵਿੱਚ ਅੱਜ ਪਿੰਡੋਰੀ ਗੋਲਾ ਤੇ ਸੰਘਾ ਪਿੰਡਾਂ ਪਿੰਡਾਂ ਦੇ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ ਜਿਹਨੂੰ ਐਸਪੀ ਡੀ ਸਾਹਿਬ ਲੀਡ ਕਰ ਰਹੇ ਹਨ ਜਿਦੇ ਵਿੱਚ ਬੀਐਸਪੀ ਗੋਇੰਦਵਾਲ ਸਾਹਿਬ ਅਤੇ ਜਿਹੜੇ ਇਲਾਕੇ ਦੇ ਐਸਐਚਓਜ਼ ਨੇ ਉਹ ਅੱਜ ਇੱਥੇ ਮੌਜੂਦ ਨੇ ਹੁਣ ਤੱਕ ਦੀ ਸਰਚ ਦੇ ਵਿੱਚ ਇੱਕ ਇੱਕ ਸਾਈਜ਼ ਦੀ ਰਿਕਵਰੀ ਹੋਈ ਹੈ ਦੋ ਸ਼ੱਕੀ ਮੋਟਰਸਾਈਕਲ ਅਤੇ ਦੋ ਸ਼ੱਕੀ ਵਿਅਕਤੀ ਜਿਹੜੇ ਨੇ ਹੁਣ ਤੱਕ ਰਾਉਂਡ ਅਪ ਕੀਤੇ ਗਏ ਨੇ ਇਸ ਤਰੀਕੇ ਦੀ ਕਾਰਵਾਈ ਅੱਜ ਪੂਰਾ ਦਿਨ ਚੱਲੇਗੀ ਤੇ ਸ਼ਾਮ ਨੂੰ ਜੋ ਸਾਡੀ ਪੂਰੀ ਦਿਨ ਦੀ ਰਿਕਵਰੀ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਤਰਨ ਤਰਨ ਜਿੰਨੀ ਫੋਰਸ ਲਾਈ ਹੈ ਚੈਕਿੰਗ ਰਸਤੇ ਤਰਨ ਤਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਹੋ ਰਹੀ ਹੈ 6 ਇੰਟਰ ਡਿਸਟ੍ਰਿਕਟ ਨਾਕੇ ਨੇ ਉਸ ਤੋਂ ਇਲਾਵਾ 24 ਨਾਕੇ ਨੇ ਜਿਹੜੇ ਵੱਖ-ਵੱਖ ਥਾਵਾਂ ਤੇ ਪੋਜੀਸ਼ਨ ਨੇ ਅਮ ਇੱਕ ਟਾਈਮ ਤੇ ਜਿਹੜੀਆਂ ਨੇ 10 ਟੀਮਾਂ ਜਿਹੜੀਆਂ ਐਫਐਸਟੀ ਤੇ ਐਸਐਸਟੀ ਨੇ ਉਹ ਕੰਮ ਕਰ ਰਹੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਨਿਰੰਤਰ ਚੈਕਿੰਗ ਚੱਲ ਰਹੀ ਹੈ। ਬਹਿਮੇ ਜੁੜੀ ਇਦਾਂ ਚਲਦੀ ਰਹੇਗੀ ਜੀ? ਜੀ ਬਿਲਕੁਲ ਇਦਾਂ ਚਲਦੀ ਰਹੇਗੀ। ਮਰਕਜ਼ ਜਿਮਨੀ ਚੌਂ ਨੂੰ ਵੀ ਇੱਕ ਤੀ ਚੈਕਿੰਗ ਹੋ ਰਹੀ ਹੈ। ਜਿਮਨੀ ਚੌਂ ਕਿਉਂਕਿ ਜਿਹੜਾ ਅਸੈਂਬਲੀ ਸੈਗਮੈਂਟ ਹੈਗਾ ਉਹ 21 ਨੰਬਰ ਅਸੈਂਬਲੀ ਸੈਗਮੈਂਟ ਤਰਨਤਾਰ ਨੇ ਉੱਥੇ ਵੀ ਚੈਕਿੰਗ ਚੱਲ ਰਹੀ ਹੈ। ਇੱਥੇ ਵੀ ਚੈਕਿੰਗ